ਮੈਂ ਕਹਿ ਰਿਹਾ ਵੀ ਕੋਈ ਪਿੰਡ ਵੀ ਆ ਸਕਦਾ ਨਹੀਂ ਜਿੱਤੇ ਸੋਲਰ ਲਾਈਟ ਵਾਲੀ ਪੈਸੇ ਨਹੀਂ ਗਏ ਆ ਅੱਜ ਵੀ ਕਿੰਨੇ ਚੈੱਕ ਨੇ ਹੁਣ ਪਤਾ ਨਹੀਂ ਤੁਹਾਡੇ ਪਿੰਡ ਸੋਲਰ ਦੇ ਚੈੱਕ ਪਿਛਲੇ ਸਾਲ ਗਏ ਜਾਂ 6 ਮਹੀਨੇ ਪਹਿਲਾਂ ਗਏ ਆ ਉਹ ਲਿਸਟ ਆ ਜਣੀ ਆ ਉਹ ਸੋਲਰ ਸਿਸਟਮ ਸੂ ਲਗਾ ਹੋਣਾ ਠੀਕ ਹੈ ਕੁਰਸੀਆਂ ਵੀ ਦੇ ਦਿਓ ਬਜਾ ਚੋ ਦੇ ਦਿਓ ਠੀਕ ਹੈ ਜਿਹੜੇ ਪਿੰਡ ਚਲਾਉਂਦੇ ਆ ਥੋੜੇ ਜੇ ਹਾਂਜੀ ਸੀਮੈਂਟਡ ਠੀਕ ਹੈ ਸੀਮੈਂਟਡ ਹਾਂਜੀ ਠੀਕ ਹੈ ਚੰ ਮੰ ਨਹੀਂ ਦੇਖਣਾ ਪੱਕਾ ਕੰਮ ਦੇ। ਮੈਂ ਆਪਣੇ ਵਰਕਰਾਂ ਨੂੰ ਵੀ ਕਹਿਆ ਹੈ। ਕਿ ਇਹ ਮੱਤ ਸੋਚੋ ਜੀ ਮੈਂ ਕਿਸੇ ਦਾ ਖਾਸ ਬੰਦਾ। ਠੀਕ ਹੈ ਜੀ। ਇੱਕ ਹਫਤਾ। ਇੱਕ ਹਫਤਾ ਮਿਹਨਤ ਕਰ ਲੋ ਤੇ ਕੰਮ ਸ਼ੁਰੂ। ਜਦ ਇਹ ਅੱਜ ਸ਼ੁੱਕਰਵਾਰ ਅਗਲੇ ਸ਼ੁੱਕਰਵਾਰ ਦਾ ਕੰਮ ਸ਼ੁਰੂ ਹੋਣਾ। ਵੀਰਵਾਰ ਕਰ ਦਿਓ, ਬੁੱਧਵਾਰ ਕਰ ਦਿਓ ਤੁਹਾਡਾ ਰਿਸਪੈਕਟ ਹੋ ਜੇ। ਠੀਕ ਹੈ। ਠੀਕ ਹੈ। ਤੇ ਇੱਕ ਮੈਂ ਸੜਕ ਬਣਨੀ ਹੈ ਨਾ ਉਹਦੇ ਨਾਲ ਨਾਲ ਨਾਲਾ ਹੈਗਾ ਉਹ ਨਾਲਾ ਵੀ ਬਣਨਾ ਹੈ ਉਹ ਵੀ ਬੰਦ ਹੈਗਾ ਕੰਮ ਇੱਕ ਬੱਚਿਆਂ ਦੇ ਠੀਕ ਹੈ ਬਾਅਦ ਵਿੱਚ ਉੱਜਾ ਪਾ ਲਿਆ ਜੀ ਜਲੀ ਹੋਣੀ ਹੋਵੇ ਇਹ ਤਾਂ ਹੋਣੀ ਲੱਗੇ ਪਚਾਪਣਾ ਲੱਗੇ ਕੰਮ ਬਿਲਕੁਲ ਅੱਜ ਮੈਂ ਫਿਰ ਇੱਕ ਵਾਰ ਆਪਣੇ ਵਿਧਾਨ ਸਭਾ ਹਲਕਾ ਪੋਵਾ ਦੇ ਪਿਆਰੇ ਲੋਕਾਂ 'ਚ ਆਇਆ ਔਰ ਅੱਜ ਮੈਂ ਦੋ ਡਿਵੈਲਪਮੈਂਟ ਬਲਾਕ ਬਮਿਆਲ ਬਲਾਕ ਤੇ ਨੋਰ ਜਮਲ ਸਿੰਘ ਬਲਾਕ ਲਗਭਗ ਲਗਭਗ 115 ਪੰਚਾਇਤਾਂ ਨੂੰ 115 ਪੰਚਾਇਤਾਂ ਦੇ ਆਪਣੇ ਨੁਮਾਇੰਦਿਆਂ ਨੂੰ ਮਿਲਿਆ ਅੱਜ 30 ਲੱਖ ਰੁਪਏ ਦੇ ਵਿਕਾਸ ਕਾਰਜਾਂ ਲਈ ਫੰਡ ਵੀ ਜਾਰੀ ਕੀਤੇ ਆ ਵੱਖ-ਵੱਖ ਪੰਚਾਇਤਾਂ ਨੂੰ ਔਰ ਅੱਜ ਅਸੀਂ ਸਵੇਰੇ 10 ਵਜੇ ਤੋਂ ਲੈ ਕੇ ਤੇ ਹੁਣ ਤੱਕ ਤੁਸੀਂ ਦੇਖ ਲਓ ਵੀ ਅਸੀਂ ਬੈਠੇ ਹਾਂ ਲਗਾਤਾਰ ਮੇਰੇ ਨਾਲ ਵੀਡੀਓ ਸਾਹਿਬ ਨੋੜ ਜਾਮਲ ਸਿੰਘ ਔਰ ਬੰਮਿਆਲ ਦੇ ਬੈਠੇ ਆ ਬਿਜਲੀ ਬੋਰਡ ਦੇ ਅਧਿਕਾਰੀ ਬੈਠੇ ਆ ਵਾਟਰ ਸਪਲਾਈ ਦੇ ਅਧਿਕਾਰੀ ਬੈਠੇ ਆ ਸੋ ਤਮਾਮ ਜਿਹੜਾ ਪੰਚਾਇਤੀ ਰਾਜ ਵਿਭਾਗ ਦੇ ਮੁਲਾਜ਼ਮ ਤਬਕਾ ਆ ਸੋ ਵੱਖ-ਵੱਖ ਪਿੰਡਾਂ ਦੇ ਅੰਦਰ ਲੋਕਾਂ ਦੇ ਸਵਾਲਾਂ ਨੂੰ ਸੁਣਿਆ ਨਿੱਠ ਕੇ ਸੁਣਿਆ ਔਰ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਦੀ ਆਰਥਿਕ ਪੋਜੀਸ਼ਨ ਨੂੰ ਚੇਂਜ ਕਰਨ ਦੇ ਲਈ ਵੱਡੇ ਫੈਸਲੇ ਕਰਦੇ ਆ ਜਾਂ ਪਿਛਲੇ ਦਿਨਾਂ ਚ ਕੀਤੇ ਵੀ ਹੈ ਚਾਹੇ ਉਹ ਪੰਜਾਬ ਦੇ ਅੰਦਰ 43000 ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ ਹੋਣ ਚਾਹੇ ਆਮ ਆਦਮੀ ਕਲੀਨਿਕਾਂ ਦੇ ਅੰਦਰ ਮੁਫਤ ਦਵਾਈਆਂ ਤੇ ਮੁਫਤ ਟੈਸਟ ਮਿਲਦੇ ਹੋਣ ਚਾਹੇ ਪੰਜਾਬ ਦੇ ਅੰਦਰ 600 ਜੋਂਡ ਬਿਜਲੀ ਹਰ ਵਰਗ ਨੂੰ ਮਿਲਦੀ ਹੈ ਸੋ ਲਗਾਤਾਰ ਪੰਜਾਬ ਦੇ ਅੰਦਰ ਸੋ ਅੱਜ ਮੈਂ ਆਪਣੇ ਹਲਕਾ ਪਵਾ ਦੇ ਪਾਰੇ ਲੋਕਾਂ ਚ ਆਇਆ ਸੋ ਵਾਕ ਵਾਕ ਲੋਕਾਂ ਦੇ ਸਵਾਲ ਵੀ ਸੁਣਿਆ ਕਿਤੇ ਗੰਦੇ ਪਾਣੀ ਦੇ ਸਪਰਦਾ ਮਸਲਾ ਕਿਤੇ ਬਿਜਲੀ ਦੀਆਂ ਤਾਰਾਂ ਨਿਮੀ ਉਹਦਾ ਮਸਲਾ ਕਿਤੇ ਪੋਲ ਲੱਗਿਆ ਕਿਤੇ ਉਹਦਾ ਮਸਲਾ ਕਿਤੇ ਟਰਾਂਸਫਾਰਮ ਦਾ ਇਸ਼ੂ ਹੈਗਾ ਆ ਸੋ ਸਾਰੇ ਸਵਾਲਾਂ ਨੂੰ ਸੁਣ ਕੇ ਸਬੰਧਤ ਅਧਿਕਾਰੀ ਸਵਾਲਾਂ ਨੂੰ ਨਿਰਦੇਸ਼ ਦਿੱਤੇ ਆ ਤੇ ਟਾਈਮ ਬੋਰਡ ਕੀਤਾ ਵੀ ਇਹ ਸਵਾਲ ਕੱਲਾ ਅਸੀਂ ਸੁਣਨਾ ਹੀ ਨਹੀਂ ਇਹਨਾਂ ਸਵਾਲਾਂ ਤੇ ਅਮਲ ਵੀ ਕਰਨਾ ਸੋ ਮੈਨੂੰ ਖੁਸ਼ੀ ਆ ਕਿ ਅਸੀਂ ਪਿਛਲੇ ਹਫ਼ਤੇ ਤੋਂ ਸ਼ੁਰੂ ਕੀਤਾ ਸੀ ਔਰ 3-4-5 ਪਿੰਡਾਂ ਦੇ ਅੰਦਰ ਜਿਹੜੇ ਇਹ ਸੂ ਅਸੀਂ ਲੋਕਾਂ ਤੋਂ ਸੁਣ ਕੇ ਗਏ ਹੁਣਾ ਉਸ ਨੂੰ ਅ 100% ਅਸੀਂ ਪੂਰਾ ਵੀ ਕਰਤਾ ਤੇ ਇਹ ਪ੍ਰਕਿਰਿਆ ਜਿਹੜੀ ਆਨ ਵਾਲੇ ਦਿਨਾਂ ਚ ਹੋਰ ਅਸੀਂ ਇਹਨੂੰ ਬੱਕ ਬੱਕ ਪਿੰਡਾਂ ਚ ਲੈ ਕੇ ਜਾਵਾਂਗੇ ਕੱਲ ਨੂੰ ਵੀ ਕੁਝ ਪਿੰਡਾਂ ਦੇ ਅਸੀਂ ਕੱਟ ਰੱਖੇ ਆ ਸੋ ਲਗਾਤਾਰ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਦੀ ਭੈਤਰੀ ਦੇ ਲਈ ਇਹ ਹਲਕਾ ਪੁਆ ਜਿਨ੍ਹਾਂ ਨੇ ਵੱਡੀਆਂ